ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਅੱਜ ਅਸੀਂ ਬਣਾਵਾਂਗੇ ਗਜਰੇਲਾ ਤੇ ਮੈਂ ਲੋੜੀਂਦਾ ਸਮਾਨ ਲਿਆਇਆ ਬਾਜ਼ਾਰੋਂ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਧੰਨਵਾਦ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਗਾਜਰਾਂ ਧੋ ਕੇ ਗਾਜਰਾਂ ਛਿੱਲ ਲੈਣੀਆਂ ਨੇ, ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਸਾਰੇ ਗਾਜਰਾਂ ਨੂੰ ਕੱਦੂਕਸ ਕਰ ਲੈਣਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਰੀਆਂ ਗਾਜਰਾਂ ਕੱਦੂਕਸ ਹੋ ਚੁੱਕੀਆਂ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਚੁੱਲ੍ਹੇ 'ਤੇ ਅੱਗ ਬਾਲ ਲਈ ਆ ਅਤੇ ਕੜਾਹੀ ਧਰ ਦਿੱਤੀ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਤੁਸੀਂ ਇੱਕ ਚਮਚਾ ਦੇਸੀ ਘਿਓ ਦਾ ਪਾ ਦੇਣਾ, ਕਿਉਂਕਿ ਇਸ ਵਿੱਚ ਗਾਜਰਾਂ ਭੁੰਨੀਆਂ ਜਾਣਗੀਆਂ, ਤੁਸੀਂ ਦੇਖ ਸਕਦੇ ਹੋ।
ਇਹ ਘਰ ਦਾ ਬਣਾਇਆ ਹੋਇਆ ਸੀ ਮੇਰਾ ਲੱਸੀ ਦਾ ਘਿਓ ਆ ਘਰ ਦਾ।
ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਗਾਜਰਾਂ ਅਸੀਂ ਕੱਦੂਕਸ ਕੀਤੀਆਂ ਸੀਗੀਆਂ, ਉਹ ਹੌਲੀ ਹੌਲੀ ਕੜਾਹੀ 'ਚ ਪਾ ਦੇਣੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਗਾਜਰਾਂ ਕੜਾਹੀ 'ਚ ਪੈ ਚੁੱਕੀਆਂ ਨੇ ਅਤੇ ਇਹਨਾਂ ਨੂੰ ਘਿਓ 'ਚ ਚੰਗੀ ਤਰ੍ਹਾਂ ਭੁੰਨ ਲੈਣਾ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਹੁਣ ਗਾਜਰਾਂ ਚੰਗੀ ਤਰ੍ਹਾਂ ਭੁੰਨੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਗਾਜਰਾਂ ਭੁੰਨੀਆਂ ਜਾ ਚੁੱਕੀਆਂ ਨੇ ਤੇ ਹੁਣ ਤੁਸੀਂ ਇਸ ਵਿੱਚ ਦੁੱਧ ਪਾਉਣਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਦੇ ਵਿੱਚ ਦੁੱਧ ਪਾ ਦੇਣਾ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਉਬਾਲਾ ਦੇ ਦੇਣਾ ਤਾਂ ਕਿ ਦੁੱਧ ਜਿਹੜਾ ਚੰਗੀ ਤਰ੍ਹਾਂ ਪੱਕ ਜਾਵੇ ਵਿੱਚ। ਦੋਸਤੋ, ਹੁਣ ਦੁੱਧ ਪਾ ਦਿੱਤਾ ਹੈ ਤੇ ਹੁਣ ਇਹਨੂੰ ਦੁੱਧ ਵਿੱਚ ਪਕਾਵਾਂਗੇ ਅਸੀਂ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਤੁਸੀਂ ਇਹਦੇ ਵਿੱਚ ਮਿੱਠਾ ਪਾਉਣਾ ਹੈ। ਅਸੀਂ ਬੂਰਾ ਪਾ ਰਹੇ ਹਾਂ, ਤੁਸੀਂ ਚੀਨੀ ਜਾਂ ਦੇਸੀ ਖੰਡ ਵੀ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਮਿੱਠਾ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਦੇਣਾ ਤਾਂ ਕਿ ਮਿੱਠਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਵਿੱਚ। ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਦੁੱਧ ਦੇ ਵਿੱਚ ਗਜਰੇਲਾ ਚੰਗੀ ਤਰ੍ਹਾਂ ਪੱਕ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਦੁੱਧ ਵਿੱਚ ਲਗਭਗ ਗਾਜਰਾਂ ਨੇ ਜਿਹੜੀਆਂ ਪੱਕ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਦੋਸਤੋ, ਗਜਰੇਲਾ ਦੁੱਧ ਵਿੱਚ ਪੱਕ ਚੁੱਕਿਆ ਹੈ। ਹੁਣ ਤੁਸੀਂ ਇਸ ਵਿੱਚ ਦਾਖਾਂ ਦਾਖਾਂ ਪਾ ਸਕਦੇ ਹੋ।
ਆਪਣੀ ਮਰਜ਼ੀ ਹੈ ਤਾਂ ਪਾਉਣੀ।
ਤੇ ਹੁਣ ਤੁਸੀਂ ਇਸ ਵਿੱਚ ਕਾਜੂ ਕਾਜੂ ਵੀ ਪਾ ਸਕਦੇ ਹੋ। ਬਾਕੀ ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਹੋ। ਅਸੀਂ ਹੁਣ ਇਸ ਵਿੱਚ ਕਾਜੂ ਪਾ ਦਿੱਤੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਦਿਖਾ ਦੇ ਨੇੜੇ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੋਸਤੋ, ਹੁਣ ਤੁਸੀਂ ਇਹਨਾਂ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ।
ਕੋਈ ਕਲਰ ਨਹੀਂ ਪਾਇਆ ਇਹ 'ਚ, ਆਪਣੇ ਆਪ ਹੀ ਆਇਆ ਇਹਦਾ ਕਲਰ ਦੇਖ ਲਓ।
ਦੋਸਤੋ, ਗਜਰੇਲਾ ਤਿਆਰ ਹੋ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਗਜਰੇਲਾ ਤਿਆਰ ਹੋ ਚੁੱਕਿਆ ਹੈ ਤੇ ਮੈਂ ਹੁਣ ਟੇਸਟ ਕਰਕੇ ਦੇਖ ਰਿਹਾ। ਦੋਸਤੋ, ਗਜਰੇਲਾ ਬਹੁਤ ਹੀ ਸਵਾਦਿਸ਼ਟ ਬਣਿਆ ਹੈ। ਤੇ ਹੁਣ ਅਸੀਂ ਆਪਣਾ ਬਲੌਗ ਕਰਨ ਲੱਗੇ ਸਮਾਪਤ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਜੀ, ਤੇ ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਵੀ ਜ਼ਰੂਰ ਕਰਨਾ ਜੀ। Thank you.